shri anandpur sahib ਦੀ ਰਹਿਣ ਵਾਲੀ ਨੇਹਾ ਦਾ ਵਿਆਹ ਹਿਮਾਚਲ ਦੇ ਨਾਲਾਗੜ੍ਹ ਵਿੱਚ 5 ਮਹੀਨੇ ਪਹਿਲਾਂ ਹੋਇਆ ਸੀ। ਬੜੇ ਚਾਵਾਂ ਦੇ ਨਾਲ ਪਰਿਵਾਰ ਵਾਲਿਆਂ ਨੇ ਨੇਹਾ ਨੂੰ ਤੋਰਿਆ ਸੀ। ਉਹਨਾਂ ਨੇ ਕਦੀ ਨਹੀਂ ਸੋਚਿਆ ਸੀ ਕਿ 5 ਮਹੀਨੇ ਬਾਅਦ ਉਹ ਆਪਣੀ ਧੀ ਨੂੰ ਇਸ ਹਾਲਤ ਦੇ ਵਿੱਚ ਵਾਪਸ ਲਿਆਉਣਗੇ ਤੇ ਉਹਨਾਂ ਦੀ ਧੀ ਦੀ ਜ਼ਿੰਦਗੀ ਖਤਮ ਹੋ ਜਾਏਗੀ। ਨੇਹਾ ਦੇ ਸਹੁਰੇ ਪਰਿਵਾਰ ਵੱਲੋਂ ਨੇਹਾ ਨੂੰ ਜ਼ਹਿਰੀਲੀ ਦਵਾ ਪਿਲਾ ਦਿੱਤੀ ਗਈ ਤੇ ਜਦੋਂ ਕੁੜੀ ਦੇ ਘਰਦਿਆਂ ਨੂੰ ਇਸ ਬਾਰੇ ਪਤਾ ਚੱਲਿਆ ਤੇ ਕੁੜੀ ਦੇ ਪਰਿਵਾਰ ਵਾਲੇ ਜਦੋਂ ਨੇਹਾ ਦੇ ਘਰ ਪਹੁੰਚੇ ਤੇ ਨੇਹਾ ਨੂੰ ਡਾਕਟਰ ਤੇ ਨਹੀਂ ਲੈ ਜਾਣ ਦਿੱਤਾ ਜਾ ਰਿਹਾ ਸੀ ਕੁੜੀ ਦੇ ਸਹੁਰਾ ਪਰਿਵਾਰ ਦੇ ਵੱਲੋਂ। ਜਦੋਂ ਕਾਫੀ ਜੰਗ ਲੜਨ ਤੋਂ ਬਾਅਦ ਨੇਹਾ ਦੇ ਪਿਤਾ ਨੇ ਆਪਣੀ ਕੁੜੀ ਨੂੰ ਹਸਪਤਾਲ ਦਾਖਲ ਕਰਾਇਆ ਤੇ ਹਸਪਤਾਲ ਵਾਲਿਆਂ ਨੇ ਪੂਰੀ ਕੋਸ਼ਿਸ਼ ਕੀਤੀ, ਲੇਕਿਨ ਨੇਹਾ ਦੀ ਜ਼ਿੰਦਗੀ ਨਹੀਂ ਬਚ ਪਾਈ। ਤੁਸੀਂ ਸਕਰੀਨ ਦੇ ਉੱਪਰ ਦੋ ਵੀਡੀਓ ਵੇਖ ਰਹੇ ਹੋ। ਇੱਕ ਵੀਡੀਓ ਦੇ ਵਿੱਚ ਨੇਹਾ ਦੇ ਵਿਆਹ ਵਾਲੇ ਦਿਨ ਦੀ ਵੀਡੀਓ ਹੈ, ਜਦੋਂ ਉਹ ਪਾਰਲਰ ਦੇ ਵਿੱਚ ਤਿਆਰ ਹੋਣ ਜਾਂਦੀ ਹੈ ਤੇ ਉਹ ਦੱਸਦੀ ਹੈ ਕਿ ਉਹਦਾ ਹੋਣ ਵਾਲਾ ਹਮਸਫਰ ਉਸ ਨੂੰ ਪੁੱਛਦਾ ਹੈ ਕਿ ਇੰਸਟਾਗ੍ਰਾਮ ਚਲਾਉਂਦੇ ਹੋ, ਤੇ ਬੜਾ ਹੀ ਪਿਆਰ ਨਾਲ ਉਹ ਕੁੜੀ ਖਿੜ-ਖਿੜ ਹੱਸ ਜਵਾਬ ਦਿੰਦੀ ਹੈ। ਤੇ ਇੱਕ ਵੀਡੀਓ ਤੁਸੀਂ ਉਹ ਵੇਖ ਰਹੇ ਹੋ ਜਿਸ ਦੇ ਵਿੱਚ ਮਾਪਿਓ ਆਪਣੀ ਧੀ ਨੂੰ ਇਸ ਹਾਲਤ ਦੇ ਵਿੱਚ ਦੇਖ ਰਹੇ ਨੇ। ਕਿਸੇ ਨੇ ਨਹੀਂ ਸੋਚਿਆ ਸੀ ਕਿ ਇੰਨੇ ਚਾਵਾਂ ਨਾਲ ਪਾਲੀ ਤੇ ਇੰਨੇ ਚਾਵਾਂ ਨਾਲ ਗੱਜ ਵੱਜ ਕੇ ਵਿਆਹ ਕਰਕੇ ਤੋਰੀ ਕੁੜੀ ਉਹਨਾਂ ਨੂੰ ਇਸ ਹਾਲਤ ਦੇ ਵਿੱਚ ਮਿਲੇਗੀ। ਕੁੜੀ ਦੇ ਪਰਿਵਾਰ ਵਾਲਿਆਂ ਨੇ ਬੇਹੱਦ ਹੀ ਸੰਗੀਨ ਖੁਲਾਸੇ ਕੀਤੇ ਨੇ। ਉਹਨਾਂ ਨੇ ਦੱਸਿਆ ਕਿ ਵਿਆਹ ਤੋਂ ਬਾਅਦ ਹੀ ਨੇਹਾ ਨੂੰ ਸਹੁਰੇ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਅਤੇ ਨਿੱਕੀਆਂ-ਨਿੱਕੀਆਂ ਗੱਲਾਂ ਦੇ ਉੱਪਰ ਕਾਫੀ ਕੁਝ ਬੋਲਿਆ ਜਾਂਦਾ ਸੀ। ਨੇਹਾ ਹਿੰਦੂ ਪਰਿਵਾਰ ਦੇ ਨਾਲ ਤਾਲੁਕ ਰੱਖਦੀ ਸੀ, ਲੇਕਿਨ ਧਾਰਮਿਕ ਬਹੁਤ ਜ਼ਿਆਦਾ ਸੀ, ਜਿਸ ਦੇ ਚੱਲਦਿਆਂ ਨੇਹਾ ਨੇ 2.5-3 ਸਾਲ ਪਹਿਲਾਂ ਅੰਮ੍ਰਿਤ ਛਕ ਲਿਆ ਸੀ। ਤੇ ਜਦੋਂ ਵਿਆਹ ਤੋਂ ਪਹਿਲਾਂ ਮੁੰਡੇ ਵਾਲਿਆਂ ਨੂੰ ਇਸ ਬਾਰੇ ਦੱਸਿਆ ਗਿਆ ਕਿ ਨੇਹਾ ਨੇ ਅੰਮ੍ਰਿਤ ਛਕਿਆ ਹੋਇਆ ਤੇ ਨਾ ਹੀ ਉਹ ਨੱਕ 'ਚ ਕੋਕਾ ਪਾਊਗੀ ਤੇ ਨਾ ਹੀ ਉਹ ਮਾਸ ਮੱਛੀ ਬਣਾਊਗੀ, ਮੁੰਡੇ ਦੇ ਪਰਿਵਾਰ ਵਾਲਿਆਂ ਨੇ ਸਹਿਮਤੀ ਜਤਾਈ ਸੀ ਕਿ ਉਹਨਾਂ ਨੂੰ ਕੋਈ ਆਪੱਤੀ ਨਹੀਂ ਹੈ। ਪਰ ਵਿਆਹ ਤੋਂ ਬਾਅਦ ਨੇਹਾ ਦੇ ਵੱਲੋਂ ਆਪਣੇ ਪਰਿਵਾਰ ਨੂੰ ਦੱਸਿਆ ਗਿਆ ਕਿ ਉਹਦੇ ਸਹੁਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦੇ ਨੇ, ਉਹਨੂੰ ਮਾਸ ਮੱਛੀ ਬਣਾਉਣ ਲਈ ਵੀ ਕਹਿੰਦੇ ਨੇ ਅਤੇ ਨਾਲ ਹੀ ਨਾਲ ਉਹਦੇ ਕਕਾਰ ਵੀ ਲਵਾ ਲਿੱਤੇ ਗਏ ਨੇ। ਉਹਨੂੰ ਕਿਹਾ ਜਾ ਰਿਹਾ ਕਿ ਤੂੰ ਪਾਠ ਨਹੀਂ ਕਰ ਸਕਦੀ, ਜੇਕਰ ਤੂੰ ਪਾਠ ਕਰਨਾ ਹੈ ਤੇ ਉਦੋਂ ਕਰੀਂ ਜਦੋਂ ਸਾਰਾ ਪਰਿਵਾਰ ਰੋਟੀ ਪਾਣੀ ਛਕ ਕੇ ਸੋ ਜਾਊਗਾ, ਅਤੇ ਉਸ ਨੂੰ ਕੋਕਾ ਪਾਉਣ ਲਈ ਵੀ ਮਜਬੂਰ ਕੀਤਾ ਜਾ ਰਿਹਾ ਸੀ। ਬਹੁਤ ਹੀ ਮਾਨਸਿਕ ਪਰੇਸ਼ਾਨੀ ਦਾ ਸਾਹਮਣਾ ਨੇਹਾ ਕਰ ਰਹੀ ਸੀ, ਪਰ ਉਹ ਕੋਸ਼ਿਸ਼ ਕਰ ਰਹੀ ਸੀ ਕਿ ਹੌਲੀ-ਹੌਲੀ ਉਹਦੇ ਸਸੁਰਾਲ ਵਾਲੇ ਉਹਨੂੰ ਪਿਆਰ ਕਰਨਾ ਸ਼ੁਰੂ ਹੋ ਜਾਣਗੇ। ਪਰ ਆਖਰ ਦੇ ਵਿੱਚ ਜ਼ਹਿਰੀਲਾ ਪਦਾਰਥ ਨੇਹਾ ਨੂੰ ਪਿਆ ਕੇ ਉਹਨਾਂ ਨੇ ਨੇਹਾ ਨੂੰ ਹੀ ਖਤਮ ਕਰ ਦਿੱਤਾ। ਜਦੋਂ ਇਹ ਤਸਵੀਰਾਂ ਅੱਖਾਂ ਮੂਹਰੇ ਆਉਂਦੀਆਂ ਨੇ ਤੇ ਦਿਲ ਭਰ ਆਉਂਦਾ ਕਿ ਆਖਿਰ ਕੋਈ ਇੰਨਾ ਜ਼ਾਲਿਮ ਕਿਵੇਂ ਹੋ ਸਕਦਾ ਹੈ? ਕਿਸੇ ਦੀ ਨਾਜ਼ਾਂ ਨਾਲ ਪਾਲੀ ਹੋਈ ਧੀ ਦਾ ਅੰਤ ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਪਰਮਾਤਮਾ ਨੇਹਾ ਦੇ ਪਰਿਵਾਰ ਵਾਲਿਆਂ ਨੂੰ ਬਲ ਬਖਸ਼ੇ, ਹਿੰਮਤ ਬਖਸ਼ੇ, ਤਾਂ ਜੋ ਇਸ ਦੁੱਖ ਦੀ ਘੜੀ ਦੇ ਵਿੱਚ ਉਹ ਆਪਣੇ ਆਪ ਨੂੰ ਸਾਂਭ ਸਕਣ। ਤੇ ਇਹੀ ਅਰਦਾਸ ਕਰਦੇ ਹਾਂ ਕਿ ਕਿਸੇ ਦੀ ਵੀ ਧੀ ਨਾਲ ਇਹੋ ਜਿਹਾ ਘਟਨਾ ਨਹੀਂ ਵਾਪਰਨੀ ਚਾਹੀਦੀ ਤੇ ਨੇਹਾ ਨੂੰ ਜਲਦ ਤੋਂ ਜਲਦ ਇਨਸਾਫ ਮਿਲਣਾ ਚਾਹੀਦਾ ਕਿ ਉਸ ਦੇ ਸਸੁਰਾਲ ਵਾਲਿਆਂ ਨੂੰ ਅਰੈਸਟ ਕਰ ਲਿੱਤਾ ਜਾਵੇ। ਇੱਥੇ ਦੱਸ ਦਈਏ ਕਿ ਨੇਹਾ ਦੇ ਜਿਹੜਾ ਹਮਸਫਰ ਸੀ, ਨੇਹਾ ਦਾ ਪਤੀ ਸੀ, ਉਹ ਫੌਜ ਦੇ ਵਿੱਚ ਤੈਨਾਤ ਸੀਗਾ ਤੇ ਇਸ ਵੇਲੇ ਸਾਰਾ ਦਾ ਸਾਰਾ ਪਰਿਵਾਰ ਜਿਹੜਾ ਹੈ ਉਹ ਫਰਾਰ ਹੈ।